ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Manpreet Singh Brar, ਪਿੰਡ ਰਾਈਆਂ ਵਾਲਾ, ਜ਼ਿਲ੍ਹਾ ਫਰੀਦਕੋਟ। ਹਰ ਵਾਰੀ ਨਵੀਂ ਤੋਂ ਨਵੀਂ ਜਾਣਕਾਰੀ ਸਾਂਝੀ ਕਰਦੇ ਹਾਂ। ਬਹੁਤ ਸਾਰੇ ਵੀਰਾਂ, ਭੈਣਾਂ, ਭਰਾਵਾਂ ਦੇ ਫੋਨ ਆਉਂਦੇ ਆ ਕਿ ਸ਼ੂਗਰ ਦੀ ਦਵਾਈ ਬਾਰੇ ਸਾਡੇ ਨਾਲ ਜਾਣਕਾਰੀ ਸਾਂਝੀ ਕਰੋ। ਤੁਹਾਡੇ ਵਾਸਤੇ ਅੱਜ ਸ਼ੂਗਰ ਦੀ ਦਵਾਈ, ਵੈਸੇ ਤਾਂ ਪਹਿਲਾਂ ਵੀ ਜਾਣਕਾਰੀ ਸਾਂਝੀ ਕੀਤੀ ਹੋਈ ਹੈ ਸ਼ੂਗਰ ਦੀ, ਸਪੈਸ਼ਲ ਫੇਰ ਦੱਸਣ ਲੱਗੇ ਹਾਂ ਅੱਜ। ਇਹ ਆਪਣੀ ਸ਼ੂਗਰ ਦੀ ਦਵਾਈ ਆ, ਪਿਓਰ ਆਯੁਰਵੈਦ ਦਵਾਈ ਆ। ਇਹਦੇ 'ਚ ਕੋਈ ਕੈਮੀਕਲ, ਕੋਈ ਸਟੀਰੋਇਡ, ਕੋਈ ਡਰੱਗ ਇਦਾਂ ਦਾ ਕੁਝ ਨਹੀਂ। ਲੈਬ ਟੈਸਟਡ ਕਰਵਾ ਸਕਦੇ ਆ ਤੁਸੀਂ। 10 ਤੋਂ 15 ਦਿਨਾਂ ਦੇ ਵਿੱਚ ਗਰੰਟੀ ਨਾਲ ਰਿਜ਼ਲਟ ਮਿਲ ਜੂਗਾ ਸ਼ੂਗਰ ਦਾ। ਤੁਸੀਂ ਇੰਜੈਕਸ਼ਨ ਲੈਂਦੇ ਆ, ਗੋਲੀਆਂ ਖਾਂਦੇ ਆ, ਟੀਕੇ ਲਾ ਲਾ ਕੇ ਅੱਕ ਚੁੱਕੇ ਆ, ਗੋਲੀਆਂ ਖਾ ਖਾ ਕੇ ਅੱਕ ਚੁੱਕੇ ਆ, ਇਹਦਾ ਸੇਵਨ ਕਰੋ, 10 ਤੋਂ 15 ਦਿਨਾਂ ਦੇ ਵਿੱਚ ਤੁਹਾਨੂੰ ਇਸ ਦਵਾਈ ਦਾ ਰਿਜ਼ਲਟ ਮਿਲ ਜੂਗਾ। ਮੋਬਾਈਲ ਨੰਬਰ 7710107174, 7710107174। ਇਸ ਨੰਬਰ ਤੇ ਫੋਨ ਕਰਕੇ ਲੋਕੇਸ਼ਨ ਵੀ ਮੰਗਾ ਸਕਦੇ ਆ, ਪਤਾ ਵੀ ਪੁੱਛ ਸਕਦੇ ਆ ਕਿੱਥੇ ਆਉਣਾ। ਦਵਾਈ ਦਾ ਰੇਟ 3500 ਰੁਪਈਆ ਇੱਕ ਮਹੀਨੇ ਦਾ ਖਰਚਾ। ਆਨਲਾਈਨ ਵੀ ਮੰਗਾ ਸਕਦੇ ਆ, ਜੇ ਕਿਤੇ ਬਾਹਰ ਬੈਠੇ ਆ ਦਵਾਈ ਆਨਲਾਈਨ ਮੰਗਾ ਸਕਦੇ ਆ, ਨਹੀਂ ਤਾਂ ਆ ਕੇ ਵੀ ਲਿਜਾ ਸਕਦੇ ਆ। ਫਰੀਦਕੋਟ ਆਉਣਾ, ਨਾਲ ਪਿੰਡ ਆ ਰਾਈਆਂ ਵਾਲਾ ਵਿੱਚ 9 ਤੋਂ 3 ਵਜੇ ਤੱਕ ਦਵਾਈ ਲਿਜਾ ਸਕਦੇ ਆ। ਧੰਨਵਾਦ।